ਸਰ, ਅੱਜ ਸੰਗਰੂਰ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਤੁਹਾਡੇ ਵੱਲੋਂ, ਕੀ ਮੇਨ?
ਅੱਜ ਦੀ ਪ੍ਰੈਸ ਕਾਨਫਰੰਸ ਲੋਕ ਭਲਾਈ ਪਾਰਟੀ ਵੱਲੋਂ ਰੱਖੀ ਗਈ ਹੈ। ਸ਼੍ਰੀ ਜਨਕ ਰਾਜ ਕਲਵਾਨ ਸੀਨੀਅਰ ਮਰਦਾ ਮੀਤ ਪ੍ਰਧਾਨ, ਦਪਿੰਦਰ ਸਿੰਘ ਆਕਲੀਆ ਜਨਰਲ ਸਕੱਤਰ, ਸ੍ਰੀ ਸ਼ਬੀਰ ਹੁਸੈਨ ਉਹ ਵੀ ਜਨਰਲ ਸਕੱਤਰ ਮਲੇਰਕੋਟਲਾ। ਸਾਡਾ ਮੁੱਦਾ ਹੈ ਕਿ ਜਿਹੜੀ ਚੌਵੀ ਹਜ਼ਾਰ ਏਕੜ ਜ਼ਮੀਨ ਜਿਹੜੀ ਲਈ ਜਾ ਰਹੀ ਹੈ, ਕਬਜ਼ਾ ਕੀਤਾ ਜਾ ਰਿਹਾ ਹੈ ਪੰਜਾਬ ਦੀ, ਉਹ ਜ਼ਮੀਨ ਬੰਦ ਕਰੋ। ਉਹ ਜ਼ਮੀਨ ਪੰਜਾਬ ਦੇ ਭਲੇ ਲਈ ਨਹੀਂ ਹੈ। ਉਹ ਜ਼ਮੀਨ ਉੱਤੇ ਸ਼੍ਰੀ ਕੇਜਰੀਵਾਲ ਦਾ ਕਬਜ਼ਾ ਹੈ। ਉਹਨੇ ਆਪਦੇ ਦੋਸਤਾਂ ਮਿੱਤਰ ਨੂੰ ਜਿੱਥੇ ਜਿੱਥੇ ਦਿੱਲੀ, ਗੁਜਰਾਤ, ਹਰਿਆਣਾ, ਯੂਪੀ, ਉੱਥੋਂ ਦੇ ਆਪਦੇ ਦੋਸਤਾਂ ਮਿੱਤਰ ਨੂੰ ਦੇਣੀ ਹੈ। ਪੰਜਾਬ ਦੀ ਜ਼ਮੀਨ ਅਕਵਾਇਰ ਕਰਕੇ ਕਿਸਾਨਾਂ ਦੀ ਉਹਨਾਂ ਨੂੰ ਵਾਹ ਦੇਣਾ। ਇੱਕ ਗੱਲ, ਇਹ ਗੱਦਾਰੀ ਹੈ। ਔਰ ਜੇ ਇਹ ਗੱਦਾਰੀ ਕਾਮਯਾਬ ਹੋ ਜਾਂਦੀ ਹੈ, ਫਿਰ ਇਹਦਾ ਗੱਦਾਰੀ ਦਾ ਘੜੀ ਜਿੱਡਾ ਨਹੀਂ, ਤਵੇ ਜਿੱਡਾ ਨਹੀਂ, ਟਰੱਕ ਜਿੱਡਾ ਨਹੀਂ, ਸਮੁੰਦਰ ਤੋਂ ਵੱਡਾ ਕਲੰਕ ਭਗਵੰਤ ਮਾਨ ਤੇਰੇ ਤੇ ਲੱਗੂ। ਲੋਕ ਕਹਿਣਗੇ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਭਗਵੰਤ ਮਾਨ ਸੀ ਇੱਕ, ਉਹ ਆ ਗੱਦਾਰੀ ਕਰਕੇ ਗੱਦਾਰਾਂ ਦੀ ਸੂਚੀ 'ਚ ਸਭ ਤੋਂ ਉੱਪਰ ਨਾਂ ਤੇਰਾ ਚਲਾ ਜਾ। ਇਸ ਲਈ ਕਿਸਾਨਾਂ ਦੇ ਕਿਸਾਨ ਜਥੇਬੰਦੀਆਂ ਦੀ ਅਗਵਾਈ ਜਿਹੜੀ ਮੂਵਮੈਂਟ ਚੱਲ ਰਹੀ ਹੈ, ਲੋਕ ਭਲਾਈ ਪਾਰਟੀ ਤਿਆਰ ਹੈ ਕਿਸਾਨ ਜਥੇਬੰਦੀਆਂ ਮੂਵਮੈਂਟ ਚਲਾਉਣ, ਅਸੀਂ ਉਹਦਾ ਸਾਥ ਦੇਵਾਂਗੇ।
ਕੀ ਸਰ, ਇਹ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਲੈ ਕੇ ਤੇਰੀ ਕਿਤੇ ਤਿਆਰੀ ਦੁਬਾਰਾ?
ਨੰਬਰ ਇੱਕ, ਦੋ ਹਜ਼ਾਰ ਇਲੈਕਸ਼ਨ ਲਈ ਹਲੇ ਦੋ ਸਾਲ ਪਏ ਹੈ। ਅਸੀਂ ਲੀਡਰਸ਼ਿਪ ਬੈਠੇ ਹਾਂ, ਅਸੀਂ ਬਕਾਇਦਾ ਲੋਕਾਂ ਨੂੰ ਮਿਲਣਾ ਸ਼ੁਰੂ ਕਰਤਾ ਹੈ, ਲੋਕਾਂ ਨੂੰ ਮਿਲਣਾ ਗਿਣਾ। ਸਭ ਤੋਂ ਪਹਿਲਾਂ ਅਸੀਂ ਇੱਕ ਮੁੱਦਾ ਚੁੱਕਿਆ, ਸਾਡੇ ਜਿੰਨਾ ਗਰੀਬਾਂ ਦਾ ਮੁੱਦਾ ਚੁੱਕਦਾ ਕੋਈ ਨਹੀਂ। ਆਹ ਫੋਟੋ ਲੈ ਲਈ ਹੈ, ਸੱਤ ਮੁੰਡਿਆਂ ਨੂੰ ਬੰਗੇ ਦੇ ਏਜੰਟ ਨੇ ਲਿਜਾ ਕੇ ਛੇ ਸੱਤ ਸਾਲ ਪਹਿਲਾਂ ਬਾਹਰ ਮਾਰਤਾ। ਉਹਦਾ ਮੁੱਦਾ ਕਿਸੇ ਨੇ ਨਹੀਂ ਚੁੱਕਿਆ, ਕੱਲਾ ਲੋਕ ਭਲਾਈ ਪਾਰਟੀ ਨੇ ਚੁੱਕਿਆ। ਉਹ ਸੱਤੇ ਦੇ ਵਿੱਚੋਂ ਹੈ, ਜਾਂ ਪੰਜ ਛੇ ਸਿੱਖ ਮਾਵਾਂ, ਇੱਕ ਹਿੰਦੂ ਮਾਂ ਹੈ। ਉਹ ਹਿੰਦੂ ਮਾਂ ਦੀ ਜਿਹੜੀ ਸਭ ਤੋਂ ਦਰਦਨਾਕ ਹੈ, ਉਹਦੀ ਭੈਣ ਜਿਹੜੀ ਹੈ ਇਕੱਲੀ ਰਹਿ ਗਈ ਤੇ ਉਹ ਹਰ ਦੀਵਾਲੀ ਤੇ ਫੋਟੋ ਨੂੰ ਰੱਖੜੀ ਬੰਨ੍ਹਦੀ ਹੈ, ਸੁਣਦਾ ਕੋਈ ਨਹੀਂ। ਕਾਹਦੀ ਦਰਦ ਹੈ ਇੱਥੇ? ਭਗਵੰਤ ਮਾਨ, ਤੈਨੂੰ ਸਾਢੇ ਤਿੰਨ ਸਾਲ ਹੋ ਗਏ, ਤੂੰ ਉਹ ਸੱਤ ਕੁੜ ਜਿਹੜੇ ਕਤਲ ਕੀਤੇ ਤਾਂ ਉਹਦਾ ਨਾਂ ਵੀ ਜਾਣਦਾ ਤੈਨੂੰ, ਤੂੰ ਪਿੰਡ ਵੀ ਜਾਣਦਾ, ਤੇਰੇ ਕੋਲ ਉਹਨਾਂ ਦੀ ਫੋਟੋ ਵੀ ਹੈ, ਸਾਡੇ ਕੋਲ ਤਾਂ ਹੈਗੀ ਹੈ। ਇਸ ਲਈ ਅਸੀਂ ਕਹਿੰਦੇ ਭਗਵੰਤ ਮਾਨ ਗੱਦਾਰਾਂ ਦੀ ਲਿਸਟ 'ਚ ਇੱਥੇ ਕਈ ਗੱਦਾਰ ਆਏ, ਕਈ ਗੱਦਾਰ ਸ਼ਾਹ ਮੁਹੰਮਦ ਲਿਖਦਾ ਹੈ, ਅੰਦਰੋਂ ਰਲੇ ਹੋਏ ਸੀ ਧਿਆਨ ਚੰਦ ਡੋਗਰੇ ਵਗੈਰਾ। ਤੂੰ ਹਿੰਦੁਸਤਾਨ ਚ ਅੰਗਰੇਜ਼ਾਂ ਵੇਲੇ ਤੋਂ ਲੈ ਕੇ ਜੇ ਚੌਵੀ ਹਜ਼ਾਰ ਏਕੜ ਜ਼ਮੀਨ ਤੂੰ ਅਕਵਾਇਰ ਕਰ ਲਈ ਤੇ ਕੇਜਰੀਵਾਲ ਲਈ ਪੰਜਾਬ ਤੇ ਪੰਜਾਬ ਦੀ ਮਾਂ ਤੇ ਗੁਰੂ ਗੋਬਿੰਦ ਸਿੰਘ ਪਿਤਾ, ਉਹਨਾਂ ਤੋਂ ਲੈ ਕੇ ਅੱਜ ਤਾਈਂ ਮਹਾਗੱਦਾਰ ਭਗਵੰਤ ਮਾਨ ਤੂੰ ਹੋਵੇਂਗਾ।
ਜੇ ਆਪਾਂ ਗੱਲ ਕਰੀਏ ਕਿ ਲੋਕ ਭਲਾਈ ਵੱਲੋਂ ਹੁਣ ਕਿਸਾਨਾਂ ਦੀ ਮਦਦ ਹਮਾਇਤ ਲਈ ਕੀ ਕੁਝ ਕੀਤਾ ਜਾ ਰਿਹਾ?
ਅਸੀਂ ਇਹ ਕਹਿਤਾ, ਹਾਂ ਇਹ ਵੀਰ ਜੀ ਇਹ ਕਿਹਾ ਵੀ ਕਿਸਾਨ ਮੂਵਮੈਂਟ ਲੜ ਲੈਣ, ਆਪਾਂ ਸਾਰੇ ਜਣੇ ਉਹਨਾਂ ਦਾ ਸਾਥ ਦਿਓ, ਕ੍ਰੈਡਿਟ ਲੈਣ ਦੀ ਲੜਾਈ ਨਾ ਲੜੋ, ਚੌਵੀ ਹਜ਼ਾਰ ਏਕੜ ਬਚਾਉਣ ਦੀ ਲੜਾਈ ਲੜੋ। ਜੇ ਕਿਸਾਨ ਜਥੇਬੰਦੀਆਂ ਚੌਦਾਂ ਪੰਦਰਾਂ ਉਹ ਰਲ ਕੇ ਜੂਝਦੀਆਂ, ਉਹਨਾਂ ਨੂੰ ਕਹੋ ਤੁਸੀਂ ਜੂਝੋ, ਅਸੀਂ ਤੁਹਾਡੇ ਨਾਲ ਹੈ। ਉਹਨਾਂ ਨੇ ਚੋਣਾਂ ਤਾਂ ਲੜਨੀਆਂ ਨਹੀਂ, ਚੋਣਾਂ ਤਾਂ ਪਾਰਟੀਆਂ ਨੇ ਲੜਨੀਆਂ। ਇਸ ਲਈ ਬੜੀ ਸੋਹਣਾ ਮਾਹੌਲ ਹੈ। ਕਿਸਾਨ ਜਥੇਬੰਦੀਆਂ ਨੂੰ ਮੇਰੀ ਪਾਰਟੀ ਕਹਿੰਦੀ ਹੈ ਕਿਸਾਨ ਜਥੇਬੰਦੀਆਂ ਲੜਨ, ਅਸੀਂ ਉਹਨਾਂ ਦੇ ਪਿੱਛੇ ਲੱਗਾਂਗੇ।
ਕੀ ਨਾਮ ਹੈ ਸਰ?
ਜਨਕਰਾਜ ਕਲਵਾਨ।
ਜਨਕਰਾ ਜੀ, ਕਿੰਨੀ ਤੁਹਾਡੀ ਪ੍ਰਾਪਰਟੀ ਸੀ ਜਿਹੜੀ ਹੈ?
ਸਾਡੀ ਸੱਤ ਏਕੜ ਜ਼ਮੀਨ ਹੈ ਤੇ ਉਹ ਜ਼ਮੀਨ ਸਾਡੀ ਸਹਿਮਤੀ ਤੋਂ ਬਿਨਾਂ ਪੰਜਾਬ ਸਰਕਾਰ ਨੇ ਨੋਟੀਫਾਈਡ ਕੀਤੀ ਹੈ।
ਹਾਂਜੀ।
ਪੰਜਾਬ ਸਰਕਾਰ ਰੋਜ਼ ਪ੍ਰੈਸ ਦੇ ਵਿੱਚ ਉਹਨਾਂ ਦੇ ਮੰਤਰੀ ਸਾਹਿਬਾਨ, ਉਹਨਾਂ ਦੇ ਪਾਰਟੀ ਦੇ ਅਹੁਦੇਦਾਰ ਰੋਜ਼ ਇਸ ਗੱਲ ਦੀ ਗੱਲ ਕਰਦਾ ਕਿ ਅਸੀਂ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ। ਉਹ ਜਿਹੜੀਆਂ ਜ਼ਮੀਨਾਂ ਪਹਿਲੇ ਹੀ ਉਹਨਾਂ ਨੇ ਨੋਟੀਫਾਈਡ ਕਰਤੀਆਂ, ਪੁੱਡਾ ਦੇ ਅਧੀਨ ਕਰਤੀਆਂ, ਉੱਥੇ ਕੋਈ ਵੀ ਅੱਜ ਕਿਸਾਨ ਉੱਥੇ ਆਪਦਾ ਘਰ ਨਹੀਂ ਬਣਾ ਸਕਦਾ, ਮੋਟਰ ਦਾ ਕੋਠਾ ਨਹੀਂ ਬਣਾ ਸਕਦਾ, ਪਸ਼ੂਆਂ ਲਈ ਖੁਰਲੀ ਨਹੀਂ ਬਣਾ ਸਕਦਾ। ਜੇ ਤੁਸੀਂ ਇੱਟਾਂ ਉੱਥੇ ਲਿਆ ਕੇ ਸੁੱਟੋਗੇ, ਪੁੱਡਾ ਦੇ ਕਰਮਚਾਰੀ ਉਸੇ ਵੇਲੇ ਉੱਥੇ ਆ ਜਾਂਦੇ ਆ ਵੀ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ, ਸਿਰਫ ਵਾਹੀ ਕਰ ਸਕਦੇ ਹੋ, ਖੇਤੀ ਕਰ ਸਕਦੇ ਹੋ। ਸਾਡੀ ਸਹਿਮਤੀ ਤੋਂ ਬਿਨਾਂ ਜਿਹੜੀ ਜ਼ਮੀਨਾਂ ਉਹ ਨੋਟੀਫਾਈਡ ਕੀਤੀਆਂ ਨੇ, ਜਿਹੜੀਆਂ ਦੋ ਪਿੰਡਾਂ ਨੂੰ ਉੱਥੇ ਉਜਾੜਿਆ ਜਾ ਰਿਹਾ, ਸ਼ੇਰ ਮਾਜਰਾ ਅਤੇ ਪਸਿਆਣਾ ਪਿੰਡ, ਜਿਹੜੇ ਕਿ ਪਟਿਆਲੇ ਸ਼ਹਿਰ ਤੋਂ ਦਸ ਬਾਰਾਂ ਕਿਲੋਮੀਟਰ ਦੂਰ ਤੇ। ਅਗਲੀ ਗੱਲ ਵੱਡੀ ਇਹ ਆ ਵੀ ਉਹ ਜ਼ਮੀਨ ਨੈਸ਼ਨਲ ਹਾਈਵੇ ਦੇ ਨਾਲ ਆ, ਰੋਡ ਤੋਂ ਬਾਰਾਂ ਫੁੱਟ ਡੂੰਘੀ ਆ। ਉਹ ਦਸ ਬਾਰਾਂ ਸਾਲ ਡਿਵੈਲਪ ਹੀ ਨਹੀਂ ਕੀਤੀ ਜਾਂਦੀ। ਉੱਥੇ ਅਰਥਵਰਕ ਕਿੱਥੋਂ ਲਿਆਉਣਗੇ ਮਿੱਟੀ? ਪੰਜਾਬ ਤਾਂ ਪਹਿਲੇ ਨਹੀਂ ਮਿੱਟੀ ਹੈ, ਸੂਟ ਹੀ ਨਹੀਂ ਕਰਦੀ ਉਹ। ਦੂਜਾ ਮਿਲਟਰੀ ਦੀ ਤਾਰ ਨਾਲ ਆ, ਬਿਲਕੁਲ ਬਹੁਤ ਵੱਡਾ ਮਿਲਟਰੀ ਦਾ ਉੱਥੇ ਬਾਰੂਦ ਦਾ ਭੰਡਾਰ ਆ। ਉਹਦੇ ਲਾਗੇ ਤੁਸੀਂ ਤਿੰਨ ਕਿਲੋਮੀਟਰ ਤੱਕ ਆਬਾਦੀ ਨਹੀਂ ਵਸਾ ਸਕਦੇ ਅਜੇ ਲਾ, ਉਹ ਬਿਲਕੁਲ ਤਾਰ ਦੇ ਨਾਲ ਆ। ਕੁਛ ਏਰੀਆ ਉਸ ਦੇ ਵਿੱਚ ਤੀਹ ਤੀਹ ਚਾਲੀ ਘਰ ਲੋਕਾਂ ਦੇ ਨੇ ਜਿਹੜੇ, ਉਹ ਵੀ ਵਿੱਚੋਂ ਅਕਵਾਇਰ ਕਰ ਲਏ, ਉਹਨਾਂ ਨੂੰ ਵੀ ਉੱਥੋਂ ਉਜਾੜਿਆ ਜਾ ਰਿਹਾ, ਬਿਜਲੀ ਦੇ ਕਨੈਕਸ਼ਨ ਕੱਟੇ ਜਾ ਰਹੇ ਨੇ, ਤੇ ਸਹਿਮਤੀ ਕਿੱਥੇ ਰਹਿ ਗਈ?
ਹੁਣ ਕੀ ਤੁਹਾਡੇ ਵੱਲੋਂ ਕੀ ਸੰਘਰਸ਼ ਕੀਤਾ ਜਾ ਰਿਹਾ ਹੈ? ਲੋਕ ਭਲਾਈ ਪਾਰਟੀ ਕੋਲੇ ਆਏ ਹੋ, ਇਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ?
ਨਹੀਂ ਨਹੀਂ, ਅਸੀਂ ਆਪ ਇਹ ਲੜਾਈ ਲੜ ਰਹੇ ਹਾਂ।
ਅੱਛਾ ਜੀ, ਆਪ।
ਅਸੀਂ ਬਹੁਤ ਚਾਰ ਇਕੱਠ ਕੀਤੇ ਨੇ ਲੋਕ ਭਲਾਈ ਪਾਰਟੀ ਵੱਲੋਂ ਵੀ, ਕਿਸਾਨ ਜਥੇਬੰਦੀਆਂ ਵੀ। ਅਸੀਂ ਪੁੱਡਾ ਦਫ਼ਤਰ ਮੂਹਰੇ ਪ੍ਰੋਟੈਸਟ ਵੀ ਕੀਤਾ। ਉੱਥੋਂ ਦੀ ਜਿਹੜੀ ਮੁੱਖ ਪ੍ਰਸ਼ਾਸਕਾ ਮਨੀਸ਼ਾ ਰਾਣਾ ਜੀ, ਉਹਨੂੰ ਜਾਤੀ ਤੌਰ ਤੇ ਮੈਂ ਵੀ ਮਿਲਿਆ, ਡੈਪੂਟੇਸ਼ਨ ਵੀ ਮਿਲਿਆ।
ਉਸ ਦਾ ਇਹ ਕਹਿਣਾ ਕਿ ਜਿਹੜੀਆਂ ਤੁਹਾਡੀਆਂ ਇੱਟਾਂ ਚੁੱਕ ਲਓ, ਨਹੀਂ ਮੈਂ ਚੁੱਕ ਕੇ ਲੈ ਜਾਊਂ।
ਸਰ, ਪੰਜਾਬ ਸਰਕਾਰ ਤਾਂ ਕਹਿੰਦੀ ਵੀ ਜੇ ਤੁਸੀਂ ਜ਼ਮੀਨ ਵੇਚਣੀ ਹੈ ਤਾਂ ਵੇਚ ਸਕਦੇ ਹੋ।
ਵਿੱਚੋਂ ਕੁਝ ਸਮਝ ਦੀ ਗੱਲ, ਖਰੀਦ ਤਾਂ ਰਹੀ ਨਹੀਂ ਉਹ। ਦੇਣ ਪੈਸੇ ਅੱਜ ਦੇਣ ਤੇ ਅਸੀਂ ਤਿਆਰ ਹਾਂ ਉਹਨੂੰ ਦੇਣ। ਪਚੱਤਰ ਲੱਖ ਰੁਪਏ ਕਲੈਕਟਰ ਰੇਟ ਆ ਉਸ ਜ਼ਮੀਨ ਦਾ, ਡੀਸੀ ਦੀ ਰਜਿਸਟਰੀ ਆ। ਐਜ ਏ ਲਾ ਜੋ ਸੁਪਰੀਮ ਕੋਰਟ ਦੀ ਅਥਾਰਟੀ ਆ, ਜੋ ਤੁਹਾਡਾ ਕਲੈਕਟਰ ਰੇਟ ਆ ਉਹਦਾ ਚਾਰ ਗੁਣਾ ਤਿੰਨ ਕਰੋੜ ਰੁਪਏ ਕਿੱਲੇ ਦਾ ਰੇਟ ਹੋ ਗਿਆ। ਉਹ ਦੇ ਸਾਨੂੰ ਪ- ਅੱਜ ਦੇਣ, ਅਸੀਂ ਅੱਗੇ ਜਾ ਕੇ ਜ਼ਮੀਨ ਖਰੀਦ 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 ਲਵਾਂਗੇ। ਸਿਰਫ ਉਹਦਾ ਕਹਿੰਦੇ ਅਠਤਾਲੀ ਸੌ ਚੋਂ ਬਾਰਾਂ ਸੌ ਰੁਪਏ ਦੇ ਦਾਂਗੇ, ਹਜ਼ਾਰ ਰੁਪਏ ਤਾਂ ਤੁਹਾਨੂੰ ਪਲਾਟ ਦੇ ਦਾਂਗੇ, ਦੋ ਸੌ ਤੁਹਾਨੂੰ ਸ਼ੋਰੂਮ ਦੇ ਦਾਂਗੇ। ਉਹ ਅਸੀਂ ਕੀ ਕਰਨਾ? ਸੱਤ ਸਾਲ ਬਾਅਦ ਦੇਣਗੇ ਉਹ ਵੀ। ਕਢੂਆ ਜਾਓ ਤੁਸੀਂ, ਬਲੋਆ ਜਾਓ ਚੰਡੀਗੜ੍ਹ ਦੇ ਨਾਲ, ਜਿੰਨੀ ਵੀ ਉੱਥੇ ਗਮਾਡਾ ਨੇ ਜਾਂ ਲੈਂਡ ਸੀਲਿੰਗ ਦਿੱਤਾ ਜਿਹੜੀ ਜ਼ਮੀਨ ਆ, ਸੱਤ ਸੱਤ ਅੱਠ ਅੱਠ ਸਾਲ ਹੋ ਗਏ ਤੱਕ ਡਿਵੈਲਪ ਨਹੀਂ ਹੋਈ, ਸੜਕਾਂ ਨਹੀਂ ਬਣੀਆਂ, ਸੀਵਰੇਜ ਨਹੀਂ ਪਏ, ਲੋਕਾਂ ਤੋਂ ਹਥਿਆ ਲਈਆਂ।